ਪਾਰਟੀ ਨੇ ਹਰੇਕ ਹਲਕੇ, ਹਰੇਕ ਪਿੰਡਾਂ 'ਚ ਯੂਥ ਕਲੱਬ ਬਣਾਏ ਨੇ। ਹੁਣ ਸਾਡੇ ਹਲਕੇ ਨੂੰ 30 ਗਰਾਊਂਡਾਂ ਮਿਲੀਆਂ, ਉਹ 4 ਜਾਂ 3 ਸ਼ਿਫਟਾਂ 'ਚ ਪੂਰੇ ਹੋ ਜਾਣਗੇ। SSP doctor Mehtab Singh, ਸਾਡੇ SHO Ashok Kumar, ਉਹਨਾਂ ਨੇ ਬਹੁਤ ਮਿਹਨਤ ਕੀਤੀ ਆ।
ਤਾਂ ਅਸੀਂ ਧੰਨਵਾਦ ਹੀ ਕਰਨਾ ਚਾਹੁੰਦੇ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਨੌਜਵਾਨ ਸਰਪੰਚ ਨਿਸ਼ਾਨ ਵੀਰ ਜੀ ਨੂੰ ਹਲਕਾ ਕੋਆਰਡੀਨੇਟਰ ਲਾ ਕੇ ਨੌਜਵਾਨਾਂ ਦੇ ਵਿੱਚ ਇੱਕ ਜਾਨ ਪਾਈ ਆ। ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ।
ਮੈਂ ਸਭ ਤੋਂ ਪਹਿਲਾਂ ਤਾਂ ਜੀ ਸਾਡੇ ਹਲਕੇ ਦੇ ਇੰਚਾਰਜ ਲਲਿਤ ਮੋਹਨ ਪਾਠਕ ਬੱਲੂ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਮੇਰੀ ਇਮਾਨਦਾਰੀ ਦੀ ਰਿਪੋਰਟ ਦਿੱਤੀ। ਉਹਨਾਂ ਨੇ ਮੈਨੂੰ ਹਲਕੇ ਦਾ ਯੂਥ ਦਾ ਕੋਆਰਡੀਨੇਟਰ ਲਾਇਆ। ਮੈਂ ਬਹੁਤ ਬਹੁਤ ਪਹਿਲਾਂ ਤਾਂ ਪ੍ਰਧਾਨ ਜੀ ਦਾ ਧੰਨਵਾਦ ਕਰਦਾ, ਸਾਡੇ ਦੁਆਬੇ ਦੇ ਇੰਚਾਰਜ ਯੂਥ ਦੇ ਰੋਬੀ ਕੰਗ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਮੈਂ ਯੂਥ ਨੂੰ ਇਹੀ ਸੇਧ ਦਿੰਦਾ ਕਿ ਆਪਾਂ ਇੱਕ ਚੰਗੀ ਰਾਜਨੀਤੀ, ਇੱਕ ਜੋ ਮਾਨ ਸਾਹਿਬ ਨੇ ਇਮਾਨਦਾਰੀ ਦਾ ਮਾਡਲ ਸਾਜਿਆ ਆ, ਉਸ ਮਾਡਲ ਨੂੰ ਆਪਾਂ ਯੂਥ ਦੇ ਲੈਵਲ ਨਾਲ ਹੋਰ ਸਟਰੋਂਗ ਕਰਾਂਗੇ। ਅਤੇ ਬਾਕੀ ਪ੍ਰਧਾਨ ਜੀ ਨੇ ਮੇਰੀ ਰਾਜਨੀਤਿਕ ਸਫ਼ਰ 'ਚ ਬਹੁਤ ਮਦਦ ਕੀਤੀ ਹੈ, ਮੋਢੇ ਨਾਲ ਮੋਢਾ ਜੋੜ ਕੇ ਸਰਪੰਚੀ 'ਚ ਮੇਰੀ ਮਦਦ ਕੀਤੀ ਹੈ। ਮੈਂ ਜੋ ਜੋ ਪ੍ਰਧਾਨ ਜੀ ਨੂੰ ਕੰਮ ਕਹਿੰਦਾ ਰਿਹਾ, ਉਹ ਕੰਮ ਮੇਰੇ ਤਨ ਮਨ ਦੇ ਨਾਲ ਨਿਭਾਉਂਦੇ ਰਹੇ ਨੇ। ਜਿੱਥੇ ਹਲਕੇ ਦਾ ਵਿਕਾਸ, ਪਿੰਡ ਦਾ ਵਿਕਾਸ, ਕਿਤੇ ਵੀ ਮੈਨੂੰ ਪਰੇਸ਼ਾਨੀ ਨਹੀਂ ਆਈ।
ਅੱਗੇ ਪਾਰਟੀ ਲਈ ਸੇਵਾਵਾਂ ਕਿਸ ਤਰ੍ਹਾਂ ਹੋਰ ਰਹਿਣਗੀਆਂ ਤੁਹਾਡੀਆਂ?
ਦੇਖੋ ਜੀ, ਜਿੱਥੇ ਪਾਰਟੀ ਡਿਊਟੀ ਲਾਊਗੀ, ਜਿੱਥੇ ਪ੍ਰਧਾਨ ਜੀ ਕਹਿਣਗੇ, ਅਸੀਂ ਉੱਥੇ ਸੇਵਾ ਕਰਾਂਗੇ ਤਨ ਮਨ ਦੇ ਨਾਲ। ਅਤੇ ਪਾਰਟੀ ਦੇ ਚੰਗੇ ਕੰਮ ਨੇ, ਯੂਥ ਨੂੰ ਪ੍ਰਮੋਟ ਕੀਤਾ ਜੀ। ਹੁਣ ਤੁਸੀਂ ਇਹ ਦੇਖੋ, ਪਹਿਲਾਂ ਕਦੇ ਵੀ ਯੂਥ ਕਲੱਬ ਨਹੀਂ ਬਣੇ ਸੀ, ਹੁਣ ਪਾਰਟੀ ਨੇ ਹਰੇਕ ਹਲਕੇ, ਹਰੇਕ ਪਿੰਡਾਂ 'ਚ ਯੂਥ ਕਲੱਬ ਬਣਾਏ ਨੇ ਕਿ ਜਿਹੜਾ ਯੂਥ ਗਰੋ ਹੋ ਸਕੇ। ਸਾਡੇ ਯੂਥ ਨੂੰ ਲੋੜ ਹੈ ਗਰੋ ਦੀ, ਸਾਡੇ ਯੂਥ ਨੂੰ ਬਹੁਤ ਲੋੜ ਹੈ ਚੰਗੇ ਗਰਾਊਂਡਾਂ ਦੀ। ਜੋ ਹੁਣ ਸਾਡੇ ਹਲਕੇ ਨੂੰ 30 ਗਰਾਊਂਡਾਂ ਮਿਲੀਆਂ, ਅਸੀਂ ਪ੍ਰਧਾਨ ਜੀ ਨੂੰ ਰਿਕੁਐਸਟ ਕੀਤੀ ਕਿ ਸਾਡੇ ਹਲਕੇ ਦੀਆਂ ਸਾਨੂੰ ਇੰਨੀਆਂ ਇੰਨੀਆਂ ਗਰਾਊਂਡਾਂ ਚਾਹੀਦੀਆਂ। ਚਲੋ ਹੁਣ 30 ਗਰਾਊਂਡਾਂ ਪਾਸ ਕਰਾਈਆਂ, ਉਸ ਤੋਂ ਬਾਅਦ ਜਦੋਂ ਉਹ ਬਣ ਗਈਆਂ, ਉਸ ਤੋਂ ਬਾਅਦ ਅਗਲੀਆਂ ਫਿਰ 30 ਆਉਣਗੀਆਂ। ਮੰਨ ਲਓ ਜਿੰਨੇ ਵੀ ਸਾਡੇ ਪਿੰਡ ਨੇ, ਉਹ 4 ਜਾਂ 3 ਸ਼ਿਫਟਾਂ 'ਚ ਪੂਰੇ ਹੋ ਜਾਣਗੇ।
ਨਿਸ਼ਾਨਵੀਰ ਜੀ, ਜਿਹੜਾ ਯੂਥ ਨੂੰ ਆਮ ਆਦਮੀ ਪਾਰਟੀ ਨੇ ਬਹੁਤ ਉੱਪਰ ਚੱਕਿਆ, ਲੇਕਿਨ ਸਾਡਾ ਯੂਥ ਜਿਹੜਾ ਉਹ ਨਸ਼ਿਆਂ ਵਿੱਚ ਵੀ ਬਹੁਤ ਡੁੱਬਿਆ, ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਦੇਖੋ ਜੀ, ਨਸ਼ਿਆਂ ਵਿੱਚ ਸਾਡੇ SSP doctor Mehtab Singh, ਸਾਡੇ SHO Ashok Kumar, ਉਹਨਾਂ ਨੇ ਬਹੁਤ ਮਿਹਨਤ ਕੀਤੀ ਆ। ਬੱਲੂ ਜੀ ਨੇ ਬਹੁਤ, ਪ੍ਰਧਾਨ ਜੀ ਨੇ ਸਾਡੇ ਨੇ ਬਹੁਤ ਮਿਹਨਤ ਕੀਤੀ ਆ। ਨਵੇਂ ਸ਼ਹਿਰ 'ਚ 100 ਚੋਂ 90% ਜਿਹੜੇ ਨਸ਼ੇ ਭਾਜੀ ਖਤਮ ਹੋ ਚੁੱਕੇ ਆ। ਇਹ ਗੱਲ ਦਾ ਆਪਾਂ ਨੂੰ ਸਭ ਨੂੰ ਪਤਾ ਆ। ਜਿਹੜਾ ਗੜ੍ਹ ਸੀਗਾ ਉਹ ਵੀ ਖਤਮ ਹੋ ਚੁੱਕਿਆ ਅਤੇ ਯੂਥ ਆਪਣਾ ਸਹੀ ਰਾਹ 'ਤੇ ਚੱਲ ਪਿਆ। ਸਟਰੋਂਗ ਕਰੀਏ ਜੇ ਯੂਥ ਸਟਰੋਂਗ ਹੋਊਗਾ ਤਾਂ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਾਂਗੇ।